ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਜੇ। ਇੱਕੇ ਵੀਰ ਕੋਲ ਵੀਰ ਜੀ ਹਰੇਕ ਤਰ੍ਹਾਂ ਦੇ ਸੰਦ ਵਿਕਾਊ ਨੇ। ਬਾਕੀ ਵੀਰ ਨੇ ਮਾਡਲ, ਮੁੱਲ, ਰੇਟ ਸਾਨੂੰ ਨਹੀਂ ਦੱਸੇ। ਇਹ ਵੀਰ ਜੀ ਤੁਸੀਂ ਆਪ ਫੋਨ ਤੇ ਸੰਪਰਕ ਕਰ ਲੈਣਾ। ਬਾਕੀ ਟਰੈਕਟਰ ਬਹੁਤ ਵਧੀਆ, ਵੀਰ ਨੇ ਫੋਟੋਆਂ ਪਾਈਆਂ ਹੋਈਆਂ ਐ। ਵੀਰੇ, ਜਿਹੜੇ ਵੀ ਵੀਰ ਨੇ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣੀ, 70 ਤੇ 79 84000 ਤੇ ਪੰਜ ਤੋਂ ਸੱਤ ਫੋਟੋਆਂ ਪਾਓ ਤੇ 1-2 ਮਿੰਟ ਦੀ ਜਾਂ ਵੀਡੀਓ ਪਾਓ ਤੇ ਪੂਰੀ ਡਿਟੇਲ ਵੀਰ ਜੀ ਜ਼ਰੂਰ ਦਿਆ ਕਰੋ। ਤੇ ਆਹ ਵੀਰ ਜੀ, ਵੀਰ ਕੋਲ 735 ਟਰੈਕਟਰ ਤੇ ਆਸ਼ਾ ਟਰੈਕਟਰ ਤੇ ਇਹ ਵੀਰ ਕੋਲ ਬਹੁਤ ਸਾਰੀਆਂ ਤੂੜੀ ਵਾਲੀਆਂ ਕੰਬਾਈਨਾਂ ਤੇ ਮੰਨ ਲਓ ਵੀ ਟਰਾਲੀਆਂ ਮੌਕੇ ਤੇ ਹਾਜ਼ਰ ਨੇ। ਤੇ ਬਹੁਤ ਵਧੀਆ ਵੀਰ ਨੇ ਕੱਲੀ ਕੱਲੀ ਆਪਾਂ ਨੂੰ ਫੋਟੋ ਪਾਈ ਹੋਈ ਆ, ਪਰ ਵੀਰ ਨੇ ਪੂਰੀ ਡਿਟੇਲ ਨਹੀਂ ਸਾਨੂੰ ਦਿੱਤੀ, ਮਾਡਲ ਤੇ ਰੇਟ ਨਹੀਂ ਵੀਰ ਨੇ ਦੱਸਿਆ। ਤੇ ਵੀਰੇ, ਇਹ ਫੋਨ ਤੇ ਸੰਪਰਕ ਕਰ ਲਓ, ਇੱਕੇ ਵੀਰ ਕੋਲ ਜੇ ਵੀਰ ਜੀ ਮੌਕੇ ਤੇ ਹਾਜ਼ਰ ਸਾਰੇ ਸਾਧਨ। KS reaper ਵੀਰ ਜੀ, ਵੀਰ ਕੋਲ ਹਰੇਕ ਤਰ੍ਹਾਂ ਦਾ ਹਰੇਕ ਮਾਡਲ ਮੌਕੇ ਤੇ ਹਾਜ਼ਰ ਖੜਾ ਹੋਇਆ ਹੈ। ਬਹੁਤ ਵਧੀਆ ਵੀਰ ਨੇ ਚਾਰੇ ਪਾਸਿਓਂ ਕੰਬਾਈਨ ਦੀਆਂ ਫੋਟੋਆਂ ਪਾਈਆਂ ਹੋਈਆਂ। ਅਸੀਂ ਇਹਨੂੰ ਕੋਈ ਤੂੜੀ ਵਾਲਾ ਰੀਪਰ ਕਹਿ ਦਿੰਦੇ, ਕੋਈ ਵੀਰੇ ਕੰਬਾਈਨ ਕਹਿ ਦਿੰਦੇ ਆ। 11 ਮਾਡਲ ਤੋਂ ਲੈ ਕੇ ਇਹ ਵੀਰ ਕੋਲ 25 ਮਾਡਲ ਤੱਕ ਤੁਹਾਨੂੰ ਨਵੀਂ ਮਸ਼ੀਨ ਤੱਕ ਵੀ ਮਿਲੇਗੀ। ਤੇ ਇਹ ਵੀਰ ਕੋਲ ਬਹੁਤ ਜ਼ਿਆਦਾ ਸੰਦ ਨੇ ਵੀਰ ਜੀ। ਆ ਟਰੈਕਟਰ ਆ ਗਿਆ ਜੀ ਅੱਗੇ ਫਾਰਮ ਟਰੈਕ, ਬਹੁਤ ਵਧੀਆ ਵੀਰ ਨੇ ਚਾਰੇ ਪਾਸਿਓਂ ਫੋਟੋਆਂ ਪਾਈਆਂ ਹੋਈਆਂ। ਸੋਹਣਾ ਟਰੈਕਟਰ ਆ, ਪਰ ਮਾਡਲ ਵੀਰ ਨੇ ਨਹੀਂ ਦੱਸਿਆ। ਤੇ ਵੀਰ ਜੀ, ਮਾਡਲ ਤੇ ਰੇਟ ਵੀਰ ਫੋਨ ਤੇ ਦੱਸਣਗੇ। ਤੇ ਜਾਲੀ ਵਾਲੀਆਂ ਟਰਾਲੀਆਂ ਵੀਰ ਜੀ, ਹਰੇਕ ਤੁਹਾਨੂੰ ਸਾਈਜ਼ 10 ਫੁੱਟ ਤੋਂ ਲੈ ਕੇ ਵੀਰ ਜੀ 18 ਫੁੱਟ ਤੱਕ ਟਰਾਲੀਆਂ, ਟਰਾਲੇ, ਜਾਲੀ ਵਾਲੀਆਂ ਟਰਾਲੀਆਂ ਤੇ ਹੋਰ ਵੀ ਖੇਤੀਬਾੜੀ ਸੰਦ ਤੁਹਾਨੂੰ ਵੀਰ ਜੀ ਇਹ ਵੀਰ ਕੋਲੋਂ ਹਰੇਕ ਤਰ੍ਹਾਂ ਦੇ ਮੌਕੇ ਤੇ ਹਾਜ਼ਰ ਮਿਲਣਗੇ। ਤੇ ਆਹ ਵੀਰ ਜੀ 12 ਫੁੱਟੀ ਟਰਾਲੀ, ਬਹੁਤ ਵਧੀਆ ਸਾਫ ਸੁਥਰੀ ਸੋਹਣੀ ਟਰਾਲੀ ਆ ਵੀਰ ਜੀ, ਮਠਾੜੂ ਜਗਰਾਉਂ ਵਾਲਿਆਂ ਦੀ ਬਣੀ ਆ, ਹਿੱਸੇ ਦੀ ਆ ਵੀਰ ਨੇ। ਤੇ ਟਾਇਰਾਂ ਦੀਆਂ ਫੋਟੋਆਂ ਪਾਈਆਂ, ਫਰਸ਼ ਦੀਆਂ ਪਾਈਆਂ ਤੇ ਬਹੁਤ ਵਧੀਆ ਵੀਰ ਜੀ। ਜੇ ਕਿਸੇ ਵੀ ਵੀਰ ਨੇ ਕਿਸੇ ਤਰ੍ਹਾਂ ਦਾ, ਹਰੇਕ ਤਰ੍ਹਾਂ ਦਾ ਖੇਤੀਬਾੜੀ ਸਾਧਨ ਖਰੀਦਣਾ ਹੋਵੇ ਤੇ ਇਹ ਮਾਲਕ ਵੀਰ ਦਾ ਅੱਗੇ ਨੰਬਰ ਸਕਰੀਨ ਤੇ ਆ ਰਿਹਾ ਵੀਰ ਜੀ। ਤੇ ਵੀਰ ਜੀ ਕਰ ਲੈਣਾ ਸੰਪਰਕ। ਏਰੀਆ ਵੀਰ ਜੀ ਵੈਸੇ ਮੋਗਾ ਹੈ, ਏਰੀਆ ਮੋਗਾ ਵੀਰੇ, ਥਰਾਜ ਪਿੰਡ ਬਾਘਾ ਪੁਰਾਣਾ ਵੀਰ ਦਾ ਪਿੰਡ ਏ, ਥਰਾਜ ਪਿੰਡ ਬਾਘਾ ਪੁਰਾਣਾ। ਤੇ ਆਵੇ ਟਰਾਲਾ ਕਿੱਡਾ ਸੋਹਣਾ ਵੀਰੇ ਵੀਰ ਨੇ ਬਾਕੀ ਨਾ ਫੋਟੋਆਂ ਪਾਈਆਂ ਵੀਰ ਨੇ, ਬਾਕੀ ਮਾਡਲ ਤੇ ਰੇਟ ਨਹੀਂ ਦੱਸਿਆ। ਉਹ ਤੁਸੀਂ ਵੀਰੇ ਸਕਰੀਨ ਤੇ ਅੱਗੇ ਨੰਬਰ ਆ ਜਾਣਾ ਹੈ, ਕਰ ਲਓ ਸੰਪਰਕ ਵੀਰੇ। ਹਰੇਕ ਤਰ੍ਹਾਂ ਦੀ ਇਹ ਵੀਰ ਕੋਲ ਤੁਹਾਨੂੰ ਵੱਡੀ ਕੰਬਾਈਨ, ਤੂੜੀ ਵਾਲੇ ਰੀਪਰ, ਟਰਾਲੀਆਂ, ਹਰੇਕ ਤੁਹਾਨੂੰ ਹਰੇਕ ਮਸ਼ੀਨਰੀ ਜੋ ਖੇਤੀਬਾੜੀ ਕਿਸਾਨ ਦੀ ਸੰਬੰਧਿਤ ਆ, ਉਹ ਤੁਹਾਨੂੰ ਜ਼ਰੂਰ ਇਸ ਵੀਰ ਕੋਲੋਂ ਮੌਕੇ ਤੇ ਹਾਜ਼ਰ ਮਿਲੇਗੀ। ਆ ਵੀਰ ਨੇ ਟਰਾਲੇ ਦੀ ਵੀਡੀਓ ਪਾਈ ਬਹੁਤ ਵਧੀਆ।
ਸੌਰੀ, ਟਰਾਲੀ ਦੀ। ਤੇ ਜੈਕ ਲਿਫਟ ਵਾਲੀ ਟਰਾਲੀ ਆ ਵੀਰੇ, ਬਹੁਤ ਵਧੀਆ ਹੈ ਵੀ, ਸੋਹਣੀ ਟਰਾਲੀ ਬਣੀ ਆ, ਬਣਤਰ ਸ਼ੇਪ 'ਚ ਵੀ ਬਹੁਤ ਵਧੀਆ ਹੈ। ਤੇ ਕਰ ਲਓ ਕਨੈਕਟ। ਇਹ ਵੀਰ ਕੋਲ ਜ਼ਿਆਦਾਤਰ ਜੈਕ ਵਾਲੀਆਂ ਟਰਾਲੀਆਂ, ਸਾਦੀਆਂ ਟਰਾਲੀਆਂ, ਹਰੇਕ ਤਰ੍ਹਾਂ ਦੀਆਂ ਇਹ ਵੀਰ ਕੋਲ ਮੌਕੇ ਤੇ ਹਾਜ਼ਰ ਹੁੰਦੀਆਂ ਨੇ। ਜਿਹੜੇ ਵੀ ਵੀਰ ਨੇ ਕਰਨਾ ਕਨੈਕਟ ਤੇ ਵੀਰੇ ਕਰ ਸਕਦੇ ਜੇ। ਵੀਰ ਦਾ ਨੰਬਰ ਅੱਗੇ ਸਕਰੀਨ ਤੇ ਚੱਲ ਰਿਹਾ ਆਉਣ ਵਾਲਾ ਵੀਰੇ ਦਾ। ਆ ਵੀਰ ਕੋਲ ਗੱਡੀ ਤੁਸੀਂ ਵੇਖ ਲਈ ਵੀਰੇ। ਜੇ ਕੋਈ ਦੂਰ ਦਾ ਵੀਰ ਵੀਡੀਓ ਵੇਖ ਰਿਹਾ ਹੈ ਤੇ ਇਹ ਵੀਰ ਫੋਨ ਤੇ ਸੌਦਾ ਕਰਕੇ ਤੇ ਹੋਮ ਡਿਲੀਵਰੀ ਵੀ ਕਰ ਦਿੰਦਾ ਹੈ ਟਰਾਲੀਆਂ ਦੀ, ਤੂੜੀ ਵਾਲੇ ਰੀਪਰਾਂ ਦੀ ਇਹ ਵੀਰ ਪਹੁੰਚ ਕਰ ਦਿੰਦਾ ਹੈ। ਵੀਰ ਕੋਲ ਆਪਣੀ ਆਪਦੀ ਗੱਡੀ ਏ ਤੇ ਪਹੁੰਚ ਵੀ ਕਰ ਦਿੰਦਾ ਹੈ। ਤੇ ਬਾਕੀ ਵੀਰੇ, ਵੀਡੀਓ ਲਵਾਉਣ ਦਾ ਕੋਈ ਪੈਸਾ ਨਹੀਂ, ਬਿਲਕੁਲ ਫ੍ਰੀ ਵਿੱਚ ਆ। ਬਾਕੀ ਵੀਰੇ, ਇੱਕ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਅਸੀਂ ਵੀਰ ਜੀ ਹਰ ਰੋਜ਼ ਬਿਲਕੁਲ ਫ੍ਰੀ ਵਿੱਚ ਐਡ ਲਾਉਂਦੇ ਰਹਿੰਦੇ ਆ। ਜੇ ਕਿਸੇ ਵੀਰ ਨੇ ਲਾਉਣੀ, ਦੁਬਾਰਾ ਫੇਰ ਨੰਬਰ ਬੋਲ ਦਿੰਦੇ, 70379 84000, 70379 84000 ਤੇ ਪੰਜ ਤੋਂ ਸੱਤ ਫੋਟੋਆਂ ਪਾਓ, ਐਡ ਤੁਹਾਡੀ ਉਸੇ ਟਾਈਮ ਬਿਲਕੁਲ ਫ੍ਰੀ ਵਿੱਚ ਲਗਾਈ ਜਾਵੇਗੀ। ਤੇ ਆ DA 265 ਆ ਵੀਰੇ, ਇੰਜਨ ਗੇਅਰ ਲਿਫਟ ਦਾ ਫੁੱਲ ਓਕੇ ਆ, ਟਾਇਰ ਨਵੇਂ ਤੇ ਟਰੈਕਟਰ ਵੀ ਬਹੁਤ ਵਧੀਆ ਘਾਣਾ ਤਰਾ ਪਿਆ ਵੀਰੇ। ਤੇ ਜਿਹੜੇ ਵੀਰ ਨੇ ਖਰੀਦਣਾ ਤੇ ਵੀਰੇ, ਵੀਰ ਦਾ ਅੱਗੇ ਨੰਬਰ ਆ ਰਿਹਾ ਏ ਥੋੜੇ ਇੱਕ ਦੋ ਫੋਟੋ ਅੱਗੇ, ਤੇ ਕਰ ਲਓ ਸੰਪਰਕ ਵੀਰ ਜੀ। DI tractor ਬਹੁਤ ਸੋਹਣਾ ਸਾਫ ਸੁਥਰਾ ਹੈ ਤੇ ਵੀਰ ਨੂੰ ਤੂੜੀ ਵਾਲੇ ਨੂੰ ਜ਼ਰੂਰਤ ਪੈ ਸਕਦੀ ਏ ਤੇ ਵੀਰੇ ਤੁਸੀਂ ਲੈ ਸਕਦੇ ਜੇ। ਬਾਕੀ ਵੀਰ ਕੋਲ ਤੁਹਾਨੂੰ ਤੂੜੀ ਵਾਲੇ ਰੀਪਰ ਤੇ ਜਾਲੀ ਵਾਲੀਆਂ ਟਰਾਲੀਆਂ ਹਰੇਕ ਤਰ੍ਹਾਂ ਦੀਆਂ ਇਸ ਟਾਈਮ ਮੌਕੇ ਤੇ ਹਾਜ਼ਰ ਖੜਨਗੀਆਂ। ਤੇ ਜਿਹੜੇ ਵੀ ਵੀਰ ਨੇ ਖਰੀਦਣੇ ਨੇ ਸਾਧਨ, ਤੇ ਵੀਰ ਜੀ ਏਰੀਆ ਫਿਰ ਦੱਸ ਦਿੰਦੇ ਆ, ਮੋਗਾ ਬਾਘਾ ਪੁਰਾਣਾ ਥਰਾਜ ਪਿੰਡ ਆ ਵੀਰ ਦਾ। ਹਰੇਕ ਤਰ੍ਹਾਂ ਦੀਆਂ ਟਰਾਲੀਆਂ, ਟਰਾਲੇ, ਤਵੀਆਂ, ਕਰਾਹੇ, ਜਿੰਦਰੇ, ਸੁਹਾਗੇ, ਹੱਲਾਂ, ਤਵੀਆਂ, ਤੁਹਾਨੂੰ ਹਰੇਕ ਤਰ੍ਹਾਂ ਦੇ ਸਾਧਨ, ਰੋਟਾਵੇਟਰ, ਸੁਪਰ ਸੀਡਰ, ਤੁਹਾਨੂੰ ਹਰੇਕ ਤਰ੍ਹਾਂ ਦੇ ਸਾਧਨ ਇਸ ਵੀਰ ਕੋਲ ਮੌਕੇ ਤੇ ਹਾਜ਼ਰ ਮਿਲਣਗੇ। ਤੇ ਵੀਰ ਜੀ ਵਿੱਚੇ ਆ ਗਿਆ ਟਿੱਬਿਆਂ ਦਾ ਝੋਟਾ ਤੇ 65 ਬਾਈ। ਇਹ ਵੀਰ ਨੇ ਬਹੁਤ ਸਾਰੀਆਂ ਫੋਟੋਆਂ ਪਾਈਆਂ ਨੇ। ਬਾਕੀ ਵੀਰ ਨੇ ਮਾਡਲ ਤੇ ਰੇਟ ਕਿਸੇ ਦਾ ਨਹੀਂ ਸਾਨੂੰ ਦੱਸਿਆ। ਬਾਕੀ ਵੀਰੇ ਇਹ ਤੁਸੀਂ ਫੋਨ ਤੇ ਸੰਪਰਕ ਕਰ ਲੈਣਾ। 10 ਫੁੱਟੀਆਂ ਟਰਾਲੀਆਂ ਵੀਰ ਜੀ ਬਹੁਤ ਵਧੀਆ ਵੀਰ ਕੋਲ ਖੜੀਆਂ ਨੇ, ਬਾਕੀ ਮੌਕੇ ਤੇ ਹਾਜ਼ਰ ਖੜੀਆਂ ਨੇ। ਕਰ ਲਓ ਸੰਪਰਕ ਮੇਰਾ ਵੀਰ ਤੇ ਖਰੀਦ ਸਕਦੇ ਜੇ। ਤੇ ਵੀਰੇ 5911 ਵੀਰ ਜੀ ਬਹੁਤ ਵਧੀਆ ਹੈ। ਜਿਵੇਂ ਹੁਣ ਵੀਰ ਨੇ ਫਿਰ KS ਦਾ ਵੀਰ ਕੋਲ ਬਹੁਤ ਜ਼ਿਆਦਾ ਰੀਪਰ ਨਿਗਾਹ 'ਚ ਖੜੇ ਹੋਏ ਨੇ ਤੇ ਵੀਰ ਆਪ ਖੁਦ ਜਾ ਕੇ ਫੋਟੋਆਂ ਖਿੱਚ ਕੇ ਪੱਕੇ ਕੰਮ ਕਰਕੇ, ਕੱਚੀ ਰਿਪੋਰਟ ਤੇ ਨਹੀਂ ਆਉਂਦਾ। ਆਪਦੀ ਗੱਡੀ ਆ ਇਹਦੇ ਕੋਲ, ਗੱਡੀ ਤੇ ਜਾ ਕੇ ਬਹੁਤ ਦੂਰ ਤੱਕ ਇਹ ਵੀਰ ਪੰਜਾਬ, ਹਰਿਆਣਾ, ਰਾਜਸਥਾਨ ਤੱਕ ਜਾਂਦਾ ਹੈ, ਹੋਮ ਡਿਲੀਵਰੀ ਵੀ ਕਰਦਾ ਹੈ।
ਜੇ ਵੀਰੇ ਕਿਸੇ ਵੀਰ ਨੇ ਇਹਦੇ ਤੋਂ ਦੂਰ ਕਿਸੇ ਮੇਰੇ ਵੀਰ ਨੇ ਵੀਡੀਓ ਇਹ ਵੀਰ ਦੀ ਵੇਖ ਲਈ ਸੌਦਾ ਕਰਕੇ, ਤੇ ਇਹ ਪੈਸੇ ਵੀਰ ਜੀ ਅਗਲੇ ਦੇ ਘਰੇ ਜਦੋਂ ਚੀਜ਼ ਪਹੁੰਚ ਗਈ ਉਦੋਂ ਲੈਂਦਾ ਹੈ। ਇਸ ਗੱਲੋਂ ਇਹ ਵੀਰ ਦੀ ਬਹੁਤ ਜ਼ਿਆਦਾ ਸਿਫਤ ਆ। ਜਦੋਂ ਅਗਲੇ ਦੇ ਘਰੇ ਨੇ ਟਰਾਲੀ ਜਾਂ ਤੂੜੀ ਵਾਲਾ ਰੀਪਰ ਪਹੁੰਚਾਤਾ, ਪੈਸੇ ਉਦੋਂ ਲੈਂਦਾ ਹੈ। ਵੀਰ ਕੋਲ ਆਪਣੀ ਆਪਦੀ ਗੱਡੀ ਆ ਤੇ ਕਰ ਲਓ ਕਨੈਕਟ ਵੀਰੇ। ਹੁਣ ਆ ਗਿਆ ਅੱਗੇ ਵੀਰ ਦਾ ਨੰਬਰ। ਤੇ ਆ ਵੀਰੇ 2024 ਮਾਡਲ ਰੀਪਰ ਆ, ਨਵਾਂ ਹੀ ਪਿਆ ਬਿਲਕੁਲ। ਵੀਰ ਨੇ ਹੁਣ ਫੋਟੋਆਂ ਖਿੱਚ ਕੇ ਪਾਈਆਂ 5-4 ਮਿੰਟ ਪਹਿਲਾਂ। ਤੇ ਵੀਰੇ ਕਰ ਲਓ ਕਨੈਕਟ। ਤੇ ਏਰੀਆ ਬਾਘਾ ਪੁਰਾਣਾ ਹੀ ਖੜੀ ਜੇ। ਆ ਵੀਰ ਦਾ ਨੰਬਰ ਜੇ 7087212863। ਤੇ ਕਰ ਲਓ ਸੰਪਰਕ ਮੇਰਾ ਵੀਰ ਤੇ ਖਰੀਦ ਲਓ ਹਰੇਕ ਤਰ੍ਹਾਂ ਦੇ ਸਾਧਨ ਵੀਰੇ, ਜਿਹੜਾ ਵੀ ਕਿਸੇ ਵੀਰ ਨੇ ਲੈਣਾ ਹੈ। ਤੇ ਸਾਧਨ ਬਹੁਤ ਵਧੀਆ ਸਾਫ ਸੁਥਰੇ ਵੀਰ, ਫੋਟੋਆਂ ਪਾਈਆਂ ਨੇ ਵੀਰ ਨੇ। ਤੇ ਬਾਕੀ ਆ ਵੀ ਮਸ਼ੀਨ ਬਹੁਤ ਵਧੀਆ ਨਵੀਆਂ ਪਈਆਂ ਵੀਰ ਕੋਲ। ਬਾਕੀ KS ਦਾ ਕੰਮ ਜ਼ਿਆਦਾ ਵੀਰ ਕੋਲ ਤੇ ਤੂੜੀ ਵਾਲੀਆਂ ਟਰਾਲੀਆਂ ਦੇ। ਅਗਲੀ ਵੀਡੀਓ 'ਚ ਮਿਲਦੇ ਆ ਜੀ, ਸਤਿ ਸ੍ਰੀ ਅਕਾਲ।